ਬਸ ਚੰਦ ਸਕਿੰਟ।
ਨਾਰਕੋਟਿਕ ਡੌਗ ਹੈ, ਇੱਕ ਐਕਸਪਲੋਸਿਵ ਦਾ ਡੌਗ ਹੈ, ਇਹ ਟਰੈਕ ਦਾ ਡੌਗ ਹੈ ਜੀ। ਇਹਨੂੰ ਟਰੈਕ ਬਾਰੇ ਸਾਰੀ ਜਾਣਕਾਰੀ ਉੱਥੇ ਦਿੱਤੀ ਗਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਹ ਹੈ Faridkot ਪੁਲਿਸ ਦਾ ਸਨਿਫਰ ਡੌਗ ਰੌਕਸੀ। ਇਸ ਕੋਲ ਪੈੜ ਸੁੰਘ ਕੇ ਚੋਰ ਫੜਨ ਦੀ ਸ਼ਕਤੀ ਆ। ਹੁਣੇ-ਹੁਣੇ ਹੀ ਇਸ ਨੇ ਜ਼ਿਲ੍ਹੇ ਦੇ ਪਿੰਡ ਘੋਨੀਵਾਲਾ ਵਿੱਚ ਇੱਕ ਚੋਰ ਫੜਾਇਆ ਏ ਤੇ ਉਸ ਦੇ ਘਰੋਂ ਚੋਰੀ ਦੇ ਗਹਿਣੇ ਤੇ ਚੋਰੀ ਕੀਤੇ ਪੰਜ ਲੱਖ ਰੁਪਏ ਵੀ ਬਰਾਮਦ ਕਰਵਾਏ ਆ। ਰੌਕਸੀ ਦੇ ਇਸ ਕਾਰਨਾਮੇ ਨੇ Faridkot ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੂੰ ਬਾਗੋ-ਬਾਗ ਕਰ ਦਿੱਤਾ ਤੇ ਉਹਨਾਂ ਇਸੇ ਖੁਸ਼ੀ ਦੇ ਵਿੱਚ ਦਸ ਹਜ਼ਾਰ ਰੁਪਏ ਵਿਸ਼ੇਸ਼ ਇਨਾਮ ਵਜੋਂ ਪੂਰੀ ਡੌਗ ਟੀਮ ਨੂੰ ਦਿੱਤੇ। ਜਰਮਨ ਸ਼ੈਫਰਡ ਨਸਲ ਦੀ ਰੌਕਸੀ ਦਾ ਇਹ ਪਹਿਲਾ ਕਾਰਨਾਮਾ ਨਹੀਂ ਹੈ, ਬਲਕਿ ਪੁਲਿਸ ਨੂੰ ਹੁਣ ਤੱਕ ਉਹ ਅੱਧੀ ਦਰਜਨ ਦੇ ਕਰੀਬ ਕੇਸ ਹੱਲ ਕਰਨ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੀ ਹੈ। ਪੁਲਿਸ ਵਿੱਚ ਰੌਕਸੀ ਨੂੰ ਜੀਓ ਰੈਂਕ ਵਾਲੀਆਂ ਸਾਰੀਆਂ ਸਹੂਲਤਾਂ ਮਿਲਦੀਆਂ ਹਨ ਤੇ ਇਸ ਦੀ ਖੁਰਾਕ ਲਈ ਤਾਂ ਡੀਜੀਪੀ ਪੰਜਾਬ ਵੱਲੋਂ ਡਾਈਟ ਚਾਰਟ ਬਣ ਕੇ ਆਇਆ ਹੋਇਆ ਹੈ।
ਇਹਨਾਂ ਦੀ ਸਾਰੀ ਸਾਂਭ ਸੰਭਾਲ ਦਾ ਖਰਚਾ ਜੋ ਵੀ ਹੈ, ਸਾਰਾ ਕੁਝ ਸਰਕਾਰ ਵੱਲੋਂ ਹੀ ਕੀਤਾ ਜਾਂਦਾ ਜੀ। ਜੋ ਵੀ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜੋ ਵੀ ਸਾਨੂੰ ਡਾਈਟ ਪਲਾਨ ਦਿੱਤਾ ਗਿਆ ਜੀ, ਉਸੇ ਡਾਈਟ ਪਲਾਨ ਅਨੁਸਾਰ ਹੀ ਇਹਨਾਂ ਨੂੰ ਡਾਈਟ ਦਿੱਤੀ ਜਾ ਰਹੀ ਹੈ ਜੀ।
ਤੇ ਕੀ ਰੈਂਕ ਨੇ ਉਹਦੇ?
ਇਹਨਾਂ ਦੇ ਜੀ ਵੈਸੇ ਜੀਓ ਰੈਂਕ ਦੇ ਵਿੱਚ ਹੀ ਆ ਜਾਂਦੇ ਨੇ ਜੀ।
ਕਿਹੜੇ ਡੋਗ ਆ?
ਇਹ ਇਹ ਜਰਮਨ ਸ਼ੈਫਰਡ ਡੌਗ ਹੈ ਆਪਣੇ ਕੋਲੇ, ਦੋ ਐਕਸਪਲੋਇ ਦੇ ਆਪਣੇ ਲੈਬਰੇ ਡੌਗ ਹੈ ਜੀ।
Faridkot ਡੌਗ ਸਕੁਐਡ ਦੇ ਇੰਚਾਰਜ ਏਐਸਆਈ ਕੁਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਰੌਕਸੀ ਤੋਂ ਇਲਾਵਾ ਦੋ ਹੋਰ ਵੀ ਡੌਗ ਹਨ, ਜਿਨ੍ਹਾਂ ਨੂੰ ਕਿ ਨਸ਼ੇ ਦੀ ਖੇਪ ਫੜਨ ਤੇ ਵਿਸਫੋਟਕ ਪਦਾਰਥਾਂ ਨੂੰ ਸੁੰਘ ਕੇ ਦੱਸਣ ਵਿੱਚ ਰੌਕਸੀ ਵਾਂਗ ਹੀ ਮੁਹਾਰਤ ਹਾਸਲ ਹੈ। ਉਹਨਾਂ ਦੱਸਿਆ ਕਿ ਰੌਕਸੀ ਦਾ ਕੇਅਰ ਟੇਕਰ ਸਿਪਾਹੀ ਰੁਪਿੰਦਰ ਸਿੰਘ ਹੈ ਤੇ ਜੋ ਲਗਾਤਾਰ ਇਸ ਦੀ ਦੇਖ ਰੇਖ ਕਰ ਰਿਹਾ ਹੈ।
ਇਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਹੀ ਸ਼ੁਰੂ ਤੋਂ ਪਹਿਲਾਂ ਇੱਕ ਬੱਚਾ ਦਿੱਤਾ ਜਾਂਦਾ ਹੈ, ਜਿਸ ਤੋਂ ਕਿ ਟ੍ਰੇਨਿੰਗ ਹੁੰਦਾ, ਉਹਦੇ ਨਾਲ ਇਹਨੂੰ ਮਿਕਸ ਅਪ ਹੋਇਆ ਜਾਂਦਾ। ਮਿਕਸ ਅਪ ਹੋਣ ਤੋਂ ਬਾਅਦ ਇਹਨੂੰ ਹੌਲੀ ਹੌਲੀ ਸਾਰਾ ਕੁਝ ਸਿਖਾਇਆ ਜਾਂਦਾ ਜੋ ਵੀ ਡੌਗ ਹੁੰਦਾ। ਜਿਵੇਂ ਕਿ ਆਪਣੇ Faridkot ਡਿਸਟ੍ਰਿਕਟ ਦੇ ਵਿੱਚ ਨਾਰਕੋਟਿਕ ਡੌਗ ਹੈ, ਇੱਕ ਐਕਸਪਲੋਇ ਦਾ ਡੌਗ ਹੈ, ਇਹ ਟਰੈਕ ਦਾ ਡੌਗ ਹੈ ਜੀ। ਇਹਨੂੰ ਟਰੈਕ ਬਾਰੇ ਸਾਰੀ ਜਾਣਕਾਰੀ ਉੱਥੇ ਦਿੱਤੀ ਗਈ ਹੈ।
ਰੌਕਸੀ Faridkot ਪੁਲਿਸ ਕੋਲ ਫਰਵਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਤਾਜ਼ਾ ਘੋਨੀ ਵਾਲੇ ਕੇਸ ਤੋਂ ਇਲਾਵਾ ਪਿੰਡ ਦੀਪ ਸਿੰਘ ਵਾਲਾ ਵਿਖੇ ਹੋਏ ਕਤਲ ਲਈ ਵਰਤੇ ਗਏ ਹਥਿਆਰ ਬਰਾਮਦ ਕਰਾਉਣ, Faridkot ਵਿੱਚ ਗੁੰਮ ਹੋਏ ਇੱਕ ਲੜਕੇ ਦੀ ਲਾਸ਼ ਛੱਪੜ ਵਿੱਚੋਂ ਲੱਭਣ ਤੇ ਇੱਕ ਧਾਰਮਿਕ ਸਥਾਨ ਤੋਂ ਚੋਰੀ ਹੋਈ ਗੋਲਕ ਲੱਭਣ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੀ ਹੈ।
ਜਿਵੇਂ ਕਿ ਪਿਛਲੇ ਸਮੇਂ ਵਿੱਚ ਦੀਪ ਸਿੰਘ ਵਾਲਾ ਵਿਖੇ ਤੁਹਾਨੂੰ ਪਤਾ ਹੀ ਹੋਊਗਾ ਜੀ, ਇੱਕ ਮਰਡਰ ਹੋਇਆ ਸੀਗਾ, ਜਿੱਥੇ ਕਿ ਜਿਸ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਗਿਆ ਸੀਗਾ, ਉੱਥੇ ਨੇ ਉਹਦੇ ਕਾਪਾ, ਕਿਰਪਾਨ, ਹਥਿਆਰ ਆਦਿ ਵਗੈਰਾ ਲੱਭਣ ਵਿੱਚ ਬਹੁਤ ਹੀ ਸਹਾਇਤਾ ਕੀਤੀ, ਜਿਸ ਤੋਂ ਕਿ ਦੋਸ਼ੀ ਜਿਹੜਾ ਫੜਿਆ ਜਾ ਸਕਿਆ ਜੀ।
ਇੱਥੇ ਅਸੀਂ ਜੋ ਮੌਕਾ ਏ ਵਾਰਦਾਤ ਤੇ ਪਹੁੰਚੇ ਜੀ, ਉੱਥੇ ਸਭ ਤੋਂ ਪਹਿਲਾਂ ਸਾਨੂੰ ਉਹਨਾਂ ਦੀਆਂ ਜਿਹੜੀਆਂ ਪੈੜਾਂ ਮਿਲੀਆਂ। ਅਸੀਂ ਉਹਨਾਂ ਪੈੜਾਂ ਤੋਂ ਜਿਹੜਾ ਡੌਗ ਨੂੰ ਚਲਾਇਆ ਤੇ ਡੌਗ ਨੇ ਸਾਡੇ ਬਹੁਤ ਹੀ ਵਧੀਆ ਇਹਨੇ ਕੰਮ ਕੀਤਾ, ਜਾਂ ਅੱਗੇ ਦੇ ਅੱਗੇ ਪੰਜ ਛੇ ਕਿਲੋਮੀਟਰ ਤੱਕ ਲਿਜਾਂਦਾ ਹੋਇਆ ਸਾਨੂੰ ਉਹਨਾਂ ਦੇ ਘਰ ਤੱਕ ਲੈ ਗਿਆ, ਜਿੱਥੋਂ ਕਿ ਅਸੀਂ ਇਹ ਸਾਰਾ ਕੁਝ ਬਰਾਮਦ ਕੀਤਾ ਤੇ ਸਾਨੂੰ ਨਕਦੀ ਤੇ ਗਹਿਣੇ ਵੀ। ਅਫਸਰ ਸਾਹਿਬਾਨ ਸਾਡੇ ਨਾਲ ਸੀ, ਐਸਪੀਡੀ ਸਾਹਿਬ, ਡੀਐਸਪੀ ਸਾਹਿਬ, ਜਿਨ੍ਹਾਂ ਨੇ ਕਿ ਸਾਡੇ ਨਾਲ ਬਹੁਤ ਸਹਾਇਤਾ ਕਰਵਾਈ ਤੇ ਡੌਗ ਜਿਹੜਾ ਕਿ ਚੋਰੀ ਨੂੰ ਫੜਨ ਦੇ ਵਿੱਚ ਕਾਮਯਾਬ ਹੋਇਆ। ਨਾਰਕੋਟਿਕ ਡੌਗ ਹੈ।